ਵੋਟ ਮਾਰਨ ਤੋਂ ਬਾਅਦ ਜਦੋਂ ਉਹਨਾਂ ਦਾ ਮੈਡੀਕਲ ਹੋਇਆ ਸੱਟਾਂ ਸਾਹਮਣੇ ਆਈਆਂ ਤਾਂ ਮੈਡੀਕਲ ਰਿਪੋਰਟ ਦੇ ਵਿੱਚ ਇਹ ਗੱਲ ਆਈ ਹੈ ਕਿ ਕੋਈ ਅਲਕੋਹਲ ਦਾ ਉਹਨਾਂ ਨੇ ਸੇਵਨ ਨਹੀਂ ਕੀਤਾ ਹੋਇਆ ਸੀ। ਮਤਲਬ ਇੱਕ ਚੋਰ ਤੇ ਦੂਜਾ ਸੀਨਾ ਜੋਰ ਇਹ ਗੱਲ ਪਿਆਲਾ ਕਾਂਡ ਕਰਨਲ ਸਾਹਿਬ ਨਾਲ ਜਿਹੜਾ ਹੋਇਆ ਇਹ ਇੱਕ ਅੰਗਰੇਜ਼ਾਂ ਦੇ ਰਾਜ ਦੀ ਯਾਦ ਦਿਵਾਤੀ ਇਹਨਾਂ ਨੇ। ਇੱਕ ਤਾਂ ਪੁਲਿਸ ਮੁਲਾਜ਼ਮਾ ਨੇ ਕਰਨਲ ਸਾਹਿਬ ਨੂੰ ਕੁੱਟਿਆ ਉਲਟਾ ਐਕਸ਼ਨ ਕੀ ਲੈਣਾ ਪਰਚਾ ਜਿਹੜਾ ਹੈ ਉਹ ਕਰਨਲ ਸਾਹਿਬ ਦੇ ਉੱਤੇ ਤੇ ਉਹਨਾਂ ਦੇ ਬੇਟੇ ਉੱਤੇ ਕਰਤਾ ਇਹ ਕਹਿ ਕੇ ਕਿ ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ ਉਲਲਵਾਜੀ ਕੀਤੀ ਹੈ। ਕੁੱਟ ਮਾਰ ਤੋਂ ਬਾਅਦ ਜਦੋਂ ਉਹਨਾਂ ਦਾ ਮੈਡੀਕਲ ਹੋਇਆ ਸੱਟਾਂ ਸਾਹਮਣੇ ਆਈਆਂ ਤਾਂ ਮੈਡੀਕਲ ਰਿਪੋਰਟ ਦੇ ਵਿੱਚ ਇਹ ਗੱਲ ਆਈ ਹੈ ਕਿ ਕੋਈ ਅਲਕੋਹਲ ਦਾ ਉਹਨਾਂ ਨੇ ਸੇਵਨ ਨਹੀਂ ਕੀਤਾ ਹੋਇਆ ਸੀ। ਮਤਲਬ ਇੱਕ ਚੋਰ ਤੇ ਦੂਜਾ ਸੀਨਾ ਜੋਰ ਇਹ ਗੱਲ ਜਿਹੜੀ ਹੈ ਇਹ ਪੰਜਾਬ ਪੁਲਿਸ ਨੇ ਪਟਿਆਲਾ ਪੁਲਿਸ ਨੇ ਸਾਬਤ ਕਰਤੀ ਹੈ। ਔਰ ਮੈਂ ਕਲਕੋ ਦਾ ਇਰਿਸਪੌਂਸੀਬਲ ਆਫਿਸਰਸ ਜਿਹੜੇ ਨੇ ਉਹਨਾਂ ਨੇ ਐਕਚੁਅਲ ਲੈਂਨ ਦੀ ਬਜਾਏ ਫੈਮਿਲੀ ਨੂੰ ਕੰਸੋਲ ਕਰਨ ਦੀ ਬਜਾਏ ਉਹਨਾਂ ਦੇ ਜੋ ਹੋਇਆ ਇੱਕ ਬੱਚਾ ਹੈ ਛੋਟਾ ਜਿਹਾ ਇਹਦੇ ਸਿਰ ਦੇ ਉੱਤੇ بیسਬਾਲ ਮਾਰੇ ਗਏ ਤੇ ਕਸੂਰ ਕੀ ਸੀ ਪਾਰਕਿੰਗ ਦਾ ਔਰ 12 ਪੁਲਿਸ ਵਾਲੇ ਇੱਕ ਕੁਸ਼ ਕਰਨਲ ਨੂੰ ਜਿਹਨੇ ਆਪਣਾ ਆਇਡੈਂਟੀਟੀ ਕਾਰਡ ਵੀ ਦਿਖਾਇਆ ਕਿ ਮੈਂ ਆਰਮੀ ਦਾ ਰਿਟਾਇਰਡ ਕਰਨਲ ਐ ਔਰ ਮੈਂ ਸਰਵਿੰਗ ਕਰਨਲ ਐ ਮੈਂ ਦੇਸ਼ ਸੇਵਾ ਕਰ ਰਿਹਾ ਤੇ ਤੁਸੀਂ ਮੇਰੀ ਗੱਲ ਆਇਡੈਂਟੀਟੀ ਕਾਰਡ ਤੋਂ ਪਛਾਨ ਲਓ ਲੇਕਿਨ ਉਸ ਡੈਂਟੀ ਗਾਰਡ ਨੂੰ ਵੀ ਚੱਕ ਕੇ ਉਹਨਾਂ ਨੇ ਪਰੇ ਮਾਰਿਆ ਤੋਂ ਮੈਂ ਬਹੁਤ ਸਾਰੇ ਕਫਸਰਾਂ ਨਾਲ ਵੀ ਗੱਲ ਕੀਤੀ ਹੈ ਢਿੱਲੋਂ ਸਾਹਿਬ ਸਾਡੇ ਸੀਨੀਅਰ ਲੀਡਰ ਨੇ ਇਹਨਾਂ ਦੇ ਰਿਸ਼ਤੇਦਾਰ ਵੀ ਨੇ ਇਹਨਾਂ ਵੀ ਗੱਲ ਕੀਤੀ ਹੈ ਅੱਜ ਹਾਰ ਕੇ ਅਸੀਂ ਗਵਰਨਰ ਸਾਹਿਬ ਕੋ ਟਾਈਮ ਲਿਆ ਕਿ ਕਿਰਪਾ ਕਰਕੇ ਸਾਡੀ ਜਿਹੜੀ ਇਹ ਸੁਣਵਾਈ ਕੀਤੀ ਜਾਵੇ ਕੁਛ ਨਹੀਂ ਚਾਹਦੇ ਕਿ ਫੇਰ ਜਸਟ ਚਾਹਦੇ ਆ ਹੁਣ ਜੇ ਕੋ ਕਸੂਰ ਨਹੀਂ ਸੀ ਉਹਨਾਂ ਦਾ ਪੁਲਿਸ ਵਾਲਿਆਂ ਦਾ ਫੇਰ ਸਸਪੈਂਡ ਕਿਉਂ ਕੀਤੇ ਸਸਪੈਂਸ਼ਨ ਦਾ ਕੋਈ ਰੀਜ਼ਨ ਹੈ ਤਾਂ ਹੀ ਸਸਪੈਂਡ ਕੀਤੇ ਨਾ ਮੈਂ ਮੀਡੀਆ ਦਾ ਥੈਂਕਸ ਕਰਦਾ ਜਿਨ੍ਹਾਂ ਨੇ ਇਸ ਗੱਲ ਨੂੰ ਚਾਹੇ ਥੋੜਾ ਲੇਟ ਹੋਇਆ ਲੇਕਿਨ ਬੜੀ ਅੱਛੀ ਤਰ੍ਹਾਂ ਇਹਨੂੰ ਚੱਕਿਆ ਔਰ ਆਸ ਰੱਖਦੇ ਆ ਕਿ ਤੁਹਾਡਾ ਰੋਲ ਵੀ ਰਹੇਗਾ ਇਸ ਫੈਮਿਲੀ ਨੂੰ ਜਸਿਸ ਦਵਾਨ ਚ ਔਰ ਆਸ ਕਰਦੇ ਆ ਕਿ ਗਵਰਨਰ ਸਾਹਾ ਦਾ ਰੋਲ ਵੀ ਰਹੇਗਾ ਜਸਿਸ ਦਵਾਨ ਚ ਔਰ ਅੱਜ ਹੁਣ 5:40 ਦਾ ਟਾਈਮ ਹੈ ਉਹ ਕੀ ਕਹਿਣਗੇ ਉਹਦੀ ਜਾਣਕਾਰੀ ਤੁਹਾਨੂੰ ਵਾਪਸ ਆ ਕੇ ਸੀ ਦਿੰਦੇ ਆ